ਪਹੁੰਚੇ ਹੋ, ਕੀ ਸਰ ਮਾਮਲਾ ਸੀ?
ਨਮਸਕਾਰ ਜੀ, ਅੱਜ ਅਸੀਂ ਪੰਜਾਬ ਡਾਇਰੀ ਐਸੋਸੀਏਸ਼ਨ ਦੇ ਸਮੂਹ ਜਿਹੜੇ ਅਸੀਂ ਆਪਣੇ ਡਾਇਰੈਕਟਰਸ ਹੈਗੇ ਆ, ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਕੋਲ ਆਏ ਸੀਗੇ ਤੇ ਉਹਨਾਂ ਨੂੰ ਜਿਹੜਾ ਲੱਖਾ ਸਿਧਾਣਾ ਤੇ ਜਿਹੜਾ ਉਹਨਾਂ ਦਾ ਗਰੁੱਪ ਹੈਗਾ, ਉਹਨਾਂ ਦਾ ਦੱਸਿਆ ਕਿ ਕਿੱਦਾਂ ਕਿ ਉਹ ਤਿੰਨ ਤਰੀਕ ਨੂੰ ਸਾਨੂੰ ਧਮਕੀਆਂ ਦੇ ਰਿਹਾ ਕਿ ਸਾਡੇ ਸੀਵਰੇਜ ਲਾਈਨ ਆ ਕੇ, ਸੀਟੀਪੀ ਦੀ ਲਾਈਨ ਆ ਕੇ ਬੰਦ ਕਰ ਦੂਗਾ, ਸਾਡਾ ਪਾਣੀ ਬੁੱਢੇ ਨਾਲੇ 'ਚ ਪਾਣਾ ਬੰਦ ਕਰ ਦੂਗਾ।
ਜੀ ਜੀ ਜੀ
ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਤੇ ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਅਗਰ ਉਹ ਸੀਟੀਪੀ ਦੀ ਲਾਈਨ ਦੇ ਪਾਸ ਨਜ਼ਰ ਆਇਆ ਤੇ ਪੁਲਿਸ
ਜੀ
ਚੱਕ ਅੰਦਰ ਜਾਊਗਾ।
ਪੂਰਾ ਉੱਤੇ ਕਾਰਵਾਈ ਕਰੂਗੀ ਜੀ।
ਜੀ। ਕੀ ਲੱਗਦਾ ਸਰ, ਤਿੰਨ ਤਰੀਕ ਨੂੰ ਲੱਖਾ ਸਿਧਾਣਾ ਜਿਹੜੀ ਵਾਰਨਿੰਗ ਦਿੱਤੀ ਉਹਨਾਂ ਨੇ, ਜਥੇਬੰਦੀਆਂ ਕਾਫੀ ਇਹਨਾਂ ਦੀ ਆ ਰਹੇ, ਬੰਦੇ ਇਕੱਠੇ ਕ- ਹੋਏ ਕਾਫੀ ਆਣਗੇ ਇਹਨਾਂ ਦੇ?
ਦੇਖੋ, ਸਾਨੂੰ ਨਹੀਂ ਪਤਾ ਕਿੰਨੇ ਬੰਦੇ ਆਣਗੇ।
ਜੀ ਜੀ
ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ ਜੀ। ਅਸੀਂ ਆਪਣੀ ਫੈਕਟਰੀਆਂ ਦੀ ਵੀ ਸੁਰੱਖਿਆ ਕਰਨੀ ਹੈ, ਅਸੀਂ ਆਪਣੇ ਸੀਟੀਪੀ ਪਲਾਂਟ ਦੀ ਵੀ ਸੁਰੱਖਿਆ ਕਰਨੀ ਹੈ, ਆਪਣੇ ਅਸੀਂ ਸੀਵਰੇਜ ਦੀ ਵੀ ਸੁਰੱਖਿਆ ਕਰਨੀ ਹੈ।
ਜੀ। ਸਰ, ਕੀ ਲੱਗਦਾ ਕਿ ਉਹਨਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਜਾਊਗੀ ਲੱਖਾ ਸਿਧਾਣੇ ਵੱਲੋਂ ਜਾਂ ਕਿੱਦਾਂ ਦਾ ਵੀ, ਤੁਸੀਂ ਉਹਨਾਂ ਦਾ ਵਿਰੋਧ ਕਰੋਗੇ?
ਦੇਖੋ, ਲੱਖਾ ਸਿਧਾਣਾ ਪਤਾ ਨਹੀਂ ਕਿਹੜੇ ਕਾਨੂੰਨ ਦੇ ਤਹਿਤ ਕੀ ਕਰਨ ਆ ਰਹੇ ਆ।
ਜੀ
ਅੱਜ ਪੂਰਾ ਦੇਸ਼ 'ਚ ਲਾਅ ਬਣਿਆ ਹੋਇਆ ਜੀ, ਮਹਿਕਮੇ ਬਣੇ ਹੋਏ ਆ।
ਜੀ
ਅਗਰ ਕੋਈ ਪੋਲੂਸ਼ਨ ਫੈਲਾਉਂਦਾ, ਪੋਲੂਸ਼ਨ ਬੋਰਡ ਤੇ ਉਹ ਕਾਰਵਾਈ ਕਰ ਸਕਦਾ।
ਜੀ
ਬਿਜਲੀ ਡਿਪਾਰਟਮੈਂਟ ਬਣਿਆ ਹੋਇਆ। ਇਹ ਲੱਖਾ ਸਿਧਾਣਾ ਕੋਲ ਕਿਹੜੀ ਪਾਵਰ ਆ ਗਈ? ਕੱਲ ਕੋਈ ਬਿਜਲੀ ਦਾ ਬਿੱਲ ਨਹੀਂ ਦਊਗਾ, ਉਹਦਾ ਘਰ ਜਾ ਕੇ ਤੋੜਿਆ ਆਊਗਾ ਇਹ।
ਨਾਲੇ ਉਹਦੇ ਕੋਲ ਕੋਈ ਪਾਵਰ ਵੀ ਹੈ ਨਹੀਂ।
ਠੀਕ ਹੈ ਜੀ। ਕੱਲ ਕੋਈ ਕਾਰਪੋਰੇਸ਼ਨ ਦੇ ਟੈਕਸ ਨਹੀਂ ਦਊਗਾ, ਉਹਦਾ ਘਰ ਉਹਦਾ ਘਰ ਤੋੜ ਦੂਗਾ ਇਹ।
ਜੀ।
ਉਹ ਕਿਹੜੀ ਹੈ ਜੀ ਤਾਕਤ ਆ ਗਈ? ਕਿਹੜੇ ਮੁਲਕ 'ਚ, ਕਿੱਥੇ ਦਾ ਹੈਗਾ ਜੀ ਇਹ?
ਸਰ ਜੀ ਸਰ, ਉਹ ਲੱਖੇ ਸਿਧਾਣਾ ਸਰ ਕਹਿਣਾ ਜੀ, ਜਿਹੜਾ ਬੁੱਢਾ ਦਰਿਆ ਕਿਹਾ ਜਾਂਦਾ ਸੀ ਉਹ ਨਾਲਾ ਬਣ ਗਿਆ।
ਕੀ ਗੱਲਬਾਤ ਹੈ ਇਹਦੀ? ਹੂੰ
ਸਰ, ਉਹ ਕਹਿੰਦਾ ਜੀ ਮੈਂ ਉਹ ਸਫਾਈ ਦੇ ਜੋ ਵੀ ਮੈਨੂੰ ਕਰਨਾ ਪਏ ਸਫਾਈ ਦੇ ਲਈ ਮੈਂ ਬਹੁਤ ਕੁਝ
ਉਹਨੂੰ
ਸ਼ਹਿਰ ਦੇ ਵਿੱਚ ਇੰਡਸਟਰੀ ਬਹੁਤ
ਕਰਾਂਗਾ।
ਦੇਖਣਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ ਕਿ ਪਾਣੀ ਐਕਚੁਅਲ ਹੈ ਕਿਹਦਾ।
ਹੈ। ਹਾਂ,
ਜੀ
ਸਾਡਾ ਪਾਣੀ ਜਿਹੜਾ ਉੱਥੇ ਜਾ ਰਿਹਾ, ਉਹ ਸਿਰਫ ਜਾ ਰਿਹਾ ਦਸ ਕਰੋੜ ਲੀਟਰ ਪਾਣੀ ਅੰਦਾਜ਼ਨ, ਠੀਕ ਹੈ, ਜਦ ਕਿ ਪਾਣੀ ਬੁੱਢੇ ਨਾਲੇ 'ਚ ਸੌ ਕਰੋੜ ਲੀਟਰ ਪਾਣੀ ਹੈਗਾ।
ਜੀ ਜੀ।
ਨੱਬੇ ਕਰੋੜ ਲੀਟਰ ਪਾਣੀ 'ਚ ਉਹ 'ਚ ਮੈਕਸਿਮਮ ਪਾਣੀ ਡੈਰੀਆਂ ਦਾ।
ਓਕੇ।
ਲੁਧਿਆਣੇ ਦੀ ਜਿੰਨੀ ਡੈਰੀਆਂ ਹੈਗੀਆਂ, ਇੱਕ ਬੂੰਦ ਵੀ ਪਾਣੀ ਟਰੀਟ ਨਹੀਂ ਹੁੰਦਾ।
ਜੀ ਜੀ।
ਸਿੱਧਾ ਗੋਹਾ ਬੁੱਢੇ ਨਾਲੇ 'ਚ ਸਿੱਟ ਦਿੱਤਾ ਜਾਂਦਾ। ਜਿਹੜਾ ਗੋਹਾ ਹੈਗਾ, ਕੁਛ ਦੇਰ ਬਾਅਦ ਉਹ ਗਲ ਕੇ ਉਹ ਕਾਲਾ ਕਾਲਾ ਉਹਦਾ ਕਾਲਸ ਆ ਜਾਂਦੀ ਹੈ ਜੀ। ਉਹੀ ਬੁੱਢੇ ਨਾਲੇ ਨੂੰ ਕਾਲਾ ਕਰਦਾ ਪਿਆ ਜੀ, ਉਹੀ ਸਭ ਕੁਝ ਹੈਗਾ। ਅਸੀਂ ਜਿੰਨੇ ਵੀ ਸਾਡੇ ਸਤਲੁਜ ਦੇ ਸਤਲੁਜ ਰਿਵਰ ਜਿੱਥੇ ਮਿਲਦਾ ਬੁੱਢਾ ਨਾਲਾ, ਉਹਦੇ ਸਾਰੀ ਸੈਂਪਲਿੰਗ ਰਿਪੋਰਟਾਂ ਪੁਰਾਣੀਆਂ ਦੇਖ ਲਓ, ਨਵੀਆਂ ਦੇਖ ਲਓ, ਕਿਤੇ 'ਚ ਡਾਈਂਗ ਦਾ ਕੋਈ ਵੀ ਬੀਓਡੀ, ਸੀਓਡੀ, ਟੀਡੀਐਸ ਜੋ ਸਾਡੇ ਕੈਮੀਕਲ ਹੁੰਦੇ ਆ, ਕਿਤੇ ਉਹ ਜ਼ਿਆਦਾ ਨਹੀਂ ਹੈਗੀ। ਸਿਰਫ ਉੱਥੇ ਆਪਣੀ ਈ ਆਪਣੀ ਟੀ ਟੌਕਸੀ ਨਹੀਂ, ਟੀ ਕਿਹੜੀ ਸੀਗੀ ਪੁਆਇੰਟ,
T D S, T D S
ਟੀ ਟੀ ਕੌਲੀ ਹੈ,
T T Kohli, T Kohli.
T ਕੋਲੀ ਤੇ ਹੀ, ਹਾਂ, ਟੀ ਕੋਲੀ ਤੇ।
ਟੀ ਕੌਲੀ ਸਾਡੀ ਹੈਗੀ ਹੈ ਤੇ ਟੋਟਲ ਕੋਲੀਫਾਰਮ ਹੁੰਦਾ, ਟੋਟਲ ਕੋਲੀਫਾਰਮ ਹੁੰਦਾ, ਉਹ ਜਿਹੜਾ ਗੋਬਰਾਂ ਤੋਂ ਗੋਬਰ ਤੋਂ ਪੈਦਾ ਹੁੰਦਾ, ਉਹਦੇ ਕਰਕੇ ਉਹਦੇ ਕਰਕੇ ਹੀ ਸਾਰਾ ਬੁੱਢਾ ਨਾਲਾ ਖਰਾਬ ਹੋ ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਹੋ? ਗੋਬਰ ਤੋਂ ਹੀ ਹੁੰਦਾ, ਹੋਰ ਕਿਤੋਂ ਨਹੀਂ ਹੁੰਦਾ। ਗੋਬਰ ਕਰਕੇ ਜੀ।
ਇਹ ਟੈਸਟ ਜਿਹੜੀ ਡੀਸੀ ਸਾਹਿਬ ਟੈਸਟ ਕਰਾਇਆ ਸੀ, ਉਹ 'ਚ ਹੀ ਰਿਪੋਰਟ ਆਈ ਹੈ। ਉਹਦੇ ਇਸ ਕਰਕੇ ਉਹਦੇ ਕਰਕੇ ਖਰਾਬ, ਸਾਡੇ ਕਰਕੇ ਖਰਾਬ ਨਹੀਂ ਹੋ ਰਿਹਾ। ਤੁਸੀਂ ਗੱਲ ਕਰਦੇ ਹੋ ਲੱਖੇ ਸਿਧਾਣੇ ਦੀ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਸਾਡੇ ਕੋਲ ਬਹੁਤ ਸੰਖਿਆ, ਲੱਖ ਵਪਾਰੀ ਬੈਠੂਗਾ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਜੀ ਜੀ ਜੀ। ਤੁਸੀਂ ਡਟ ਕੇ ਮਤਲਬ ਕਿ ਉਹਨਾਂ ਦਾ ਵਿਰੋਧ ਕਰੋਗੇ?
ਡਟ ਕੇ ਡਟ ਕੇ ਵਿਰੋਧ ਕਰਾਂਗੇ, ਜਦੋਂ ਮਰਜ਼ੀ, ਜਿਸ ਟਾਈਮ ਮਰਜ਼ੀ। ਹਿੰਮਤ ਹੈ ਕਿ ਰਾਤ ਨੂੰ ਆਇਆ ਸੀ, ਦਿਨੇ ਆ ਕੇ ਦਿਖਾ, ਰਾਤ ਨੂੰ ਆ ਕੇ ਦਿਖਾ, ਦੱਸਾਂਗੇ ਤੈਨੂੰ ਕੀ ਹੁੰਦਾ।
ਜੀ। ਸਰ, ਕਿੱਥੇ ਰਾਤ ਨੂੰ ਕਿ ਤੁਹਾਡੇ ਉੱਤੇ?
ਸਾਡੇ ਇੱਥੇ ਰਾਤ ਨੂੰ ਇੱਕ ਵਾਰੀ ਪਾ ਕੇ ਗਿਆ ਸੀ। ਸੀਪੀ ਸਾਹਿਬ ਨੂੰ ਅੱਜ ਐਫ ਆਈ ਆਰ ਵੀ ਹੋਈ ਹੈ, ਉਹਨਾਂ ਦੇ ਨਾਮਜ਼ਦ ਕਰਾ ਰਹੇ ਹਾਂ।
ਜੀ
ਸੀਪੀ ਸਾਹਿਬ ਨੂੰ ਆਸ਼ਵਾਸਨ ਦਿੱਤਾ, ਚੱਕ ਕੇ ਅਸੀਂ ਅੰਦਰ ਕਰਾਂਗੇ ਕਿ ਇੱਥੇ ਦੁਬਾਰਾ ਸਾਡੇ ਪਟ ਗਿਆ।
ਜੀ ਜੀ।
ਕੱਲ ਵੀ ਉੱਥੇ ਗਿਆ ਉਹ, ਕੱਲ ਸਾਡੇ ਪੁਆਇੰਟ ਤੇ ਗਿਆ, ਉਹਨੂੰ ਅਸੀਂ ਵਾਰਨਿੰਗ ਦਿੰਦੇ, ਜੇ ਆਇਆ ਉੱਥੇ ਫਿਰ ਸੁੱਕਾ ਨਹੀਂ ਆਏਗਾ ਇੱਥੋਂ, ਅਸੀਂ ਹੱਥੀ ਹੋ ਜਾਵਾਂਗੇ, ਕੋਈ ਫਰਕ ਨਹੀਂ ਪੈਣਾ।
Thank you, thank.